ਹਿੰਦੂ ਨੇਤਾ ਗੋਰਾ ਥਾਪਰ ਤੇ ਹਮਲਾ ਕਰਨ ਵਾਲੇ ਦੋ ਆਰੋਪੀਆਂ ਨੂੰ ਮਾਨਯੋਗ Ludhiana ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੂੰ ਉਹਨਾਂ ਦਾ 3 ਦਿਨਾਂ ਦਾ ਰਿਮਾਂਡ ਮਿਲਿਆ ਹੈ। ਬੀਤੇ ਦਿਨੀ Ludhiana 'ਚ ਸ਼ਿਵ ਸੈਨਾ ਆਗੂ ਸੰਦੀਪ ਗੋਰਾ ਥਾਪਰ ਤੇ ਹੋਏ ਹਮਲੇ ਦੇ ਵਿੱਚ ਜਿੱਥੇ ਪੁਲਿਸ ਨੇ ਦੇਰ ਰਾਤ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਸੀ, ਤਾਂ ਇਸੇ ਨੂੰ ਲੈ ਕੇ ਦੋਵਾਂ ਆਰੋਪੀਆਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਆਰੋਪੀਆਂ ਨੂੰ 3 ਦਿਨਾਂ ਪੁਲਿਸ ਰਿਮਾਂਡ ਤੇ ਭੇਜਿਆ ਹੈ।
ਹਾਂਜੀ ਸਰ, ਇਹ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈ ਔਰ ਕਿਹੜੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ?
ਮੈਡਮ ਸੁਪਰੀਤ ਕੌਰ।
ਹਾਂਜੀ?
ਮੈਡਮ ਸੁਪਰੀਤ ਕੌਰ।
ਠੀਕ ਹੋ। ਤੇ ਅੱਜ ਪੇਸ਼ ਕੀਤਾ ਗਿਆ ਸੀ, ਕਿੰਨੇ ਨਿਹੰਗ ਸਿੰਘ ਪੇਸ਼ ਕੀਤੇ ਆ?
ਦੋ ਜੀ।
ਹਾਂਜੀ?
ਦੋ।
ਦੋ। ਤੇ ਕਿਹੜੀ ਕੋਰਟ 'ਚ ਪੇਸ਼ ਕੀਤੇ ਸੀ?
ਸੁਪਰੀਤ ਕੌਰ ਮੈਡਮ।
ਅੱਛਾ, ਤੇ ਰਿਮਾਂਡ ਵਗੈਰਾ ਕੋਈ?
ਹਾਂਜੀ।
ਰਿਮਾਂਡ ਵਗੈਰਾ?
ਰਿਮਾਂਡ 3 ਦਿਨ ਦਾ ਜੀ।
ਤੇ 3 ਦਿਨ ਦਾ।
ਹਮਲਾ ਹੋਇਆ ਸੀ ਸ਼ਿਵ ਸੈਨਾ ਨੇਤਾ ਦੇ ਉੱਤੇ, ਅੱਜ ਪੇਸ਼ ਕੀਤਾ ਗਿਆ ਵਾ ਅਕਿਊਜ਼ ਨੂੰ, ਤੇ ਕੀ?
ਅੱਜ ਮਾਨਯੋਗ ਅਦਾਲਤ ਸ਼੍ਰੀ ਸੁਪਰੀਤ ਕੌਰ ਮੈਡਮ ਦੀ ਰਿਪੋਰਟ ਜਿਹਨਾਂ ਨੂੰ ਪੇਸ਼ ਕੀਤਾ ਅੱਜ, ਤੇ ਉਸ ਤੋਂ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨਾਂ ਨੂੰ।
ਸਰ, ਕਿੰਨੇ ਲੋਕਾਂ ਨੂੰ ਪੇਸ਼ ਕੀਤਾ?
ਦੋ ਲੋਕਾਂ ਨੂੰ।
ਤੇ ਕੀ ਬਹਿਸ ਹੋਈ ਹੈ ਅੰਦਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
3 ਦਿਨ, ਅਸੀਂ 5 ਦਿਨ ਦਾ ਮੰਗਿਆ ਸੀ, 3 ਦਿਨ ਦਾ ਮਾਨਯੋਗ ਅਦਾਲਤ ਤੋਂ ਮਿਲਿਆ।
ਸਰ, ਇਹਨਾਂ ਨੇ ਦੱਸਿਆ ਕਿ ਕਿਉਂ ਇਹਨਾਂ ਨੇ ਹਮਲਾ ਕੀਤਾ?
ਉਹ ਇਨਵੈਸਟੀਗੇਸ਼ਨ ਜਾਰੀ ਹੈ ਸਰ।
ਤਾਂ ਕੁਝ ਬਹਿਸ ਦੱਸ, ਗੱਲਬਾਤ
ਨਹੀਂ, ਹਲੇ ਚੱਲਦੀ ਵੀ ਇਨਵੈਸਟੀਗੇਸ਼ਨ।
ਸਰ, ਕੁਝ ਹੋਰ ਵੀ ਬੰਦੇ ਦੱਸੇ ਜਾ ਰਹੇ ਇਹਨਾਂ ਦੇ ਨਾਲ ਵੀ ਦੋ ਅਰੈਸਟ ਹੋਏ ਆ ਤੇ ਬਾਕੀ ਹੋਰ ਵੀ ਇੱਕ ਰਹਿੰਦਾ।
ਇੱਕ ਰਹਿੰਦਾ ਜੀ ਅਰੈਸਟ ਤਿੰਨ ਸੀਗੇ ਜੀ।
ਕਿੰਨੇ ਟੋਟਲ ਕਿੰਨੇ ਬੰਦੇ? ਤਿੰਨ ਸੀ।
ਹਾਂਜੀ।
ਬਰਾਮਦੀ
ਸਰ, ਬਰਾਮਦਗੀ ਇਹਨਾਂ ਐਕਟਿਵਾ ਵਗੈਰਾ ਬਰਾਮਦ ਹੋ ਗਈ ਜੀ?
ਹਲੇ ਕਰਨੀ ਆ ਬਰਾਮਦਗੀ, ਹੁਣ ਰਿਮਾਂਡ ਦੇ ਵਿੱਚ ਹਾਂਜੀ।